Doctor Sharda.
Doctor Sharda.
Doctor Sharda.
Doctor Sharda.
Doctor Sharda Ayurveda.
Doctor Sharda Ayurveda.
Doctor Sharda.
Doctor Sharda Ayurvedic.
ਅਸੀਂ ਬਾਹਰ ਦੇਖਿਆ ਬਹੁਤ ਮਰੀਜ਼ ਕਹਿ ਲਓ ਇੱਕ ਹਾੜਾ ਹੀ ਕਹਿ ਸਕਦੇ ਹਾਂ ਕਿ ਹੋਇਆ ਹੋਇਆ ਹਨਾ। ਲੋਕ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਤੇ ਯਕੀਨ ਕਰਦੇ ਕਿਉਂ ਨੇ? ਮਤਲਬ ਤੁਹਾਡੀ ਜਿਹੜੀ ਦਵਾਈ ਆ, ਉਹਦੇ ਵਿੱਚ ਅਜਿਹਾ ਹੈ ਕੀ ਹੈ ਕਿ ਲੋਕ ਮਤਲਬ ਬਿਨਾਂ ਆਪਰੇਟ ਤੋਂ ਹੀ ਠੀਕ ਹੋ ਜਾਂਦੇ?
ਜੀ, ਦੇਖੋ, ਅਸੀਂ ਇੱਕ ਤਾਂ ਪੇਸ਼ੈਂਟ ਨੂੰ ਪੋਜ਼ਿਟਿਵ ਕਰਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਪੇਸ਼ੈਂਟ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਬਹੁਤ ਥੱਕ ਥੁੱਕ ਕੇ ਸਾਡੇ ਕੋਲੇ ਆਉਂਦੇ ਆ। ਕੋਈ ਵੀ ਇਦਾਂ ਨਹੀਂ ਹੈਗਾ ਜਿਵੇਂ ਅੱਜ ਜੋੜਾਂ 'ਚ ਦਰਦ ਸ਼ੁਰੂ ਹੋਇਆ ਤੇ ਸਾਡੇ ਕੋਲੇ ਆ ਗਏ। ਸਭ ਖਾ ਪੀ ਕੇ ਦਵਾਈਆਂ ਸਾਡੇ ਕੋਲੇ ਆਉਂਦੇ ਆ, ਤਾਂ ਪਹਿਲਾਂ ਆਪਾਂ ਉਹਨੂੰ ਪੋਜ਼ਿਟਿਵ ਕਰੀਦਾ।
ਮੇਰਾ ਨਾ ਮੋਢਾ ਜਾਮ ਹੋ ਗਿਆ ਸੀ ਤੇ ਮੈਂ ਬਹੁਤ ਜਗ੍ਹਾ ਦਵਾਈ ਖਾਧੀ ਸੀ ਤੇ ਕਿਤੇ ਫਰਕ ਨਹੀਂ ਪਿਆ। ਹਾਰ ਕੇ ਮੈਂ ਘਰੇ ਬਹਿ ਗਿਆ ਤੇ ਮੈਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹਿਣਾ ਹੁੰਦਾ, ਕਿਸੇ ਨੂੰ ਕੋਈ ਤਕਲੀਫ ਆ, ਧੱਕੇ ਨਾ ਖਾਓ, ਸਿੱਧੇ ਉੱਥੇ ਜਾਓ ਤੁਸੀਂ ਤੇ ਤੁਸੀਂ ਵੀ ਸਾਡੇ ਵਾਂਗ ਤੰਦਰੁਸਤ ਹੋ ਜਾਓ।
ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀਗੀ ਤੇ ਇਹ ਮੇਰੇ ਘਰ ਗਏ ਸੀਗੇ, ਸਟਾਫ ਸਾਰਾ ਘਰ ਗਿਆ ਸੀਗੇ ਸ਼ਾਰਦਾ ਵਾਲੇ, ਤੇ ਮੈਂ ਹੁਣ ਦਵਾਈ ਦਿੱਤੀ ਸੀ, ਮੈਂ ਹੁਣ ਠੀਕ ਠਾਕ ਹੈ।
ਹੁਣ ਕੋਈ ਤੁਰਨ ਤੁਰਨ ਚ ਦਿੱਕਤ ਤਾਂ ਨਹੀਂ ਆਉਂਦੀ?
ਕੋਈ ਤਕਲੀਫ ਨਹੀਂ ਹੈਗੀ।
ਗੋਡਿਆਂ ਦੀ ਬਹੁਤ ਦਰਦ ਸੀ ਜੀ, ਉੱਠ ਬਹਿ ਨਹੀਂ ਸੀ ਸਕਦੇ, ਪੌੜੀ ਨਹੀਂ ਚੜ੍ਹ ਸਕਦੇ ਸੀਗੇ। ਫਿਰ ਮਤਲਬ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ। ਫਿਰ ਮਤਲਬ ਅਸੀਂ ਇੱਥੋਂ ਦਵਾਈ ਲੈਣ ਆਏ, ਸਾਨੂੰ ਬਹੁਤ ਫਰਕ ਪੈ ਗਿਆ, ਹੁਣ ਆਰਾਮ ਹੈ।
ਦੀ ਸੀਗੀ, ਨੌ ਪੁੱਤ ਮੇਰੇ ਸੰਭਾਲਦੇ ਸੀਗੇ, ਲਾਂਬੜਾ ਤੋਂ ਵੀ ਦਵਾਈ ਲਿੱਤੀ, ਬੜੀ ਪਰੇਸ਼ਾਨ ਸੀਗੀ। ਇਸ ਕਰਕੇ ਫਿਰ ਕਿਸੇ ਨੇ ਦੱਸਿਆ ਕਿ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ। ਇੱਥੋਂ ਦਵਾਈ 8 ਮਹੀਨੇ ਖਾਧੀ, ਖਾ ਕੇ ਬੜਾ ਆਰਾਮ ਮਿਲਿਆ।
ਅਸੀਂ ਡਾਕਟਰ ਸ਼ਾਰਦਾ ਨੂੰ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ। ਅਸੀਂ ਚੰਗੇ ਕਰ ਦਿੱਤੇ, ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ। ਸਾਰਿਆਂ ਨੂੰ ਕਹਿੰਦੇ ਹਾਂ ਇੱਥੋਂ ਹੀ ਇਲਾਜ ਕਰਾਏ।
ਤੇ ਫਿਰ ਹੋਰਾਂ ਥਾਵਾਂ ਤੇ ਵੀ ਤੁਸੀਂ ਗਏ ਹੋਵੋਗੇ?
ਹਾਂਜੀ, ਕਈ ਜਗ੍ਹਾ ਇਲਾਜ ਕਰਾਇਆ, ਠੀਕ ਨਹੀਂ।
ਠੀਕ ਨਹੀਂ ਹੋਏ?
ਹਾਂਜੀ, ਇਹ ਸਾਡੇ ਪੜੋਸੀ ਸੀ, ਉਹਨਾਂ ਨੇ ਦੱਸਿਆ ਵੀ ਸ਼ਾਰਦਾ ਕੋਲੋਂ, ਉਹਨਾਂ ਨੇ ਇਲਾਜ ਕਰਾਇਆ ਸੀ। ਫਿਰ ਅਸੀਂ ਇੱਥੇ ਆਏ ਤੇ ਮੈਨੂੰ ਫਰਕ ਪਿਆ, ਮੈਂ ਠੀਕ ਆ ਬਿਲਕੁਲ।
ਉਮਰ ਕਿੰਨੀ ਤੁਹਾਡੀ?
ਮੇਰੇ ਹੱਥ 'ਤੇ ਚੱਲਦੇ ਨਹੀਂ ਸੀਗੇ, ਮੈਨੂੰ ਇੰਨਾ ਦਰਦ ਹੁੰਦਾ ਸੀ ਵੀ ਮੈਂ ਕਹਿੰਦਾ ਸੀ ਮੈਂ ਵੀ ਕੀ ਕਰਾਂ, ਕਿੱਥੇ ਜਾਵਾਂ, ਬੜਾ ਰੋਣ ਲੱਗ ਜਾਂਦਾ ਸੀਗਾ ਵੀ ਮੇਰੇ ਹੱਥ ਚੱਲਦਾ ਹੀ ਨਹੀਂ, ਮੈਂ ਕੰਮ ਕਿੱਦਾਂ ਕਰੂੰਗਾ। ਬਟ ਫਿਰ ਮੈਂ ਸਹੀ ਹੋ ਗਿਆ ਦਵਾਈ ਖਾਣ ਤੋਂ ਬਾਅਦ।
ਦਰਦ ਦੇ ਬਹੁਤ ਸਾਰੇ ਕਾਰਨ ਹੁੰਦੇ ਹੈਗੇ ਆ, ਠੀਕ ਹੈ। ਜਿਵੇਂ ਕਈ ਵਾਰ ਆਪਾਂ ਨੂੰ ਸਰਵਾਈਕਲ ਹੁੰਦਾ, ਉਹਦੇ ਕਰਕੇ ਵੀ ਆਪਣੇ ਹੱਥਾਂ 'ਚ, ਆਪਣੀ ਕੂਹਣੀਆਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਆਪਾਂ ਨੂੰ ਗਠੀਏ ਦੀ ਸ਼ਿਕਾਇਤ ਹੁੰਦੀ ਹੈ, ਜਿਹਦੇ ਕਰਕੇ ਆਪਣੇ ਸਾਰੇ ਜੋੜ ਦਰਦ ਕਰਨ ਲੱਗ ਜਾਂਦੇ ਆ। ਕਈ ਵਾਰ ਕਮਰ ਕਰਕੇ ਆਪਾਂ ਨੂੰ ਪੈਰਾਂ 'ਚ ਦਰਦ ਰਹਿੰਦਾ, ਤਾਂ ਪੇਸ਼ੈਂਟ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਨੂੰ ਦਿੱਕਤ ਕੀ ਹੈ। ਉਹ ਸਿਰਫ ਜੋੜਾਂ ਦਾ ਦਰਦ ਆ ਕੇ ਸਾਨੂੰ ਕਹਿੰਦੇ ਆ, ਬਟ ਅਸੀਂ ਫਿਰ ਉਹਨਾਂ ਦੇ ਟੈਸਟ ਕਰਵਾਉਂਦੇ ਆ, ਇਨਵੈਸਟੀਗੇਸ਼ਨਸ ਕਰਵਾਉਂਦੇ ਆ, ਜਿੱਥੋਂ ਆਪਾਂ ਡਾਇਗਨੋਜ਼ ਬਣਾਉਂਦੇ ਆ ਪ੍ਰੋਪਰ ਕਿ ਤੁਹਾਨੂੰ ਜੋੜਾਂ ਦਾ ਦਰਦ ਇਸ ਕਾਰਨ ਤੋਂ ਹੈ। ਪੇਸ਼ੈਂਟ ਸਾਡੇ ਕੋਲੇ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਦਵਾਈਆਂ ਖਾ ਖੂ ਕੇ ਆਉਂਦੇ ਨੇ, ਤਾਂ ਹੱਥ ਪੈਰ ਟੇਢੇ ਲੈ ਕੇ ਆਉਂਦੇ ਆ, ਤਾਂ ਉਹਨਾਂ ਨੂੰ ਟਾਈਮ ਲੱਗਦਾ ਥੋੜਾ ਠੀਕ ਹੋਣ ਨੂੰ, ਬਟ ਠੀਕ ਉਹ ਵੀ ਹੋ ਜਾਂਦੇ ਆ। ਜੋ ਉਹਨਾਂ ਨੂੰ ਜਕੜਨ ਹੁੰਦੀ ਹੈ, ਜੋ ਦਰਦ ਹੁੰਦਾ, ਉਹ ਉਹਨਾਂ ਦਾ ਬਿਲਕੁਲ ਠੀਕ ਹੋ ਜਾਂਦਾ ਇੱਥੇ। ਥੋੜੀ ਜਿਹੀ ਵੀ ਸ਼ੁਰੂਆਤ ਅਗਰ ਗੋਡਿਆਂ 'ਚ ਗਰੀਸ ਖਤਮ ਹੁੰਦੀ ਹੁੰਦੀ ਹੈ, ਤਾਂ ਇੰਗਲਿਸ਼ ਡਾਕਟਰ ਜਿਹੜੇ ਹੈਗੇ, ਐਲੋਪੈਥਿਕ ਡਾਕਟਰਸ ਹੈਗੇ ਆ, ਉਹ ਨੀ ਰਿਪਲੇਸਮੈਂਟ ਐਡਵਾਈਸ ਕਰ ਦਿੰਦੇ ਆ, ਤੇ ਆਪਾਂ ਕਦੇ ਵੀ ਗੋਡਿਆਂ ਦਾ ਆਪਰੇਸ਼ਨ ਐਡਵਾਈਸ ਨਹੀਂ ਕਰਦੇ ਹੈਗੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਮੈਂ ਸ਼ਿਮਲਾਪੁਰੀ ਆਜ਼ਾਦ ਨਗਰ।
ਅੱਛਾ, ਤੁਹਾਡਾ ਨਾਮ ਕੀ ਆ?
ਕੇਵਲ ਸਿੰਘ।
ਤੇ ਫਿਰ ਤੁਹਾਨੂੰ ਕੀ ਦਿੱਕਤ ਸੀਗੀ, ਤੁਸੀਂ ਇੱਥੇ ਸ਼ਾਰਦਾ ਆਯੁਰਵੈਦਿਕ ਸੈਂਟਰ ਆਏ ਹੋ?
ਮੇਰਾ ਨਾ ਮੋਢਾ ਜਾਮ ਹੋ ਗਿਆ ਸੀਗਾ ਤੇ ਮੈਂ ਬਹੁਤ ਜਗ੍ਹਾ ਦਵਾਈ ਖਾਧੀ ਸੀ ਤੇ ਕਿਤੇ ਫਰਕ ਨਹੀਂ ਪਿਆ, ਹਾਰ ਕੇ ਮੈਂ ਘਰੇ ਬਹਿ ਗਿਆ ਸੀ। ਫਿਰ ਮੇਰਾ ਇੱਕ ਦੋਸਤ ਸੀ, ਇੱਥੋਂ ਠੀਕ ਹੋਇਆ ਸੀ, ਉਹ ਮੈਨੂੰ ਨਾਲ ਲੈ ਕੇ ਆਇਆ ਸੀਗਾ। ਉਹਦੇ ਨਾਲ ਮੈਂ ਆ ਕੇ ਤੇ ਦਵਾਈ ਖਾਧੀ ਲਗਾਤਾਰ ਤੇ ਮੈਨੂੰ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ। ਹੁਣ ਮੈਂ ਬਿਲਕੁਲ ਠੀਕ ਹਾਂ। ਪੱਗ ਵਗੈਰਾ ਬੰਨ੍ਹ ਲੈਣਾ, ਨਹੀਂ ਤਾਂ ਮੇਰੇ ਕੋਲ ਪਟਕਾ ਵੀ ਸਿਰ ਤੋਂ ਨਹੀਂ ਸੀ ਬੰਨਿਆ ਜਾਂਦਾ।
ਜੋੜਾਂ ਦਾ ਦਰਦ ਸੀ ਜਾਣੀ ਕਿ?
ਹਾਂਜੀ, ਮੋਢਾ ਇੱਕਦਮ ਹੀ ਖੜ ਗਿਆ ਸੀਗਾ ਤੇ ਨਾ ਥੱਲੇ ਹੁੰਦੀ ਸੀ ਬਾਂਹ, ਨਾ ਉੱਪਰ ਹੁੰਦੀ ਸੀ ਤੇ ਥੱਲੇ ਮੈਂ ਪਟਕਾ ਨਹੀਂ ਸੀ ਬੰਨ ਸਕਦਾ, ਇਦਾਂ ਹੱਥ ਉੱਤੇ ਨਹੀਂ ਸੀ ਜਾਂਦਾ। ਹੁਣ ਮੈਂ ਸਾਰੇ ਪਾਸੇ ਬਾਂਹ ਮੇਰੀ ਘੁੰਮਦੀ ਹੈ, ਕੋਈ ਐਸੀ ਦਿੱਕਤ ਨਹੀਂ।
ਹੋਰਾਂ ਡਾਕਟਰਾਂ ਦੇ ਕੋਲ ਵੀ ਜਾ ਕੇ ਗਏ ਸੀਗੇ ਪਹਿਲਾਂ, ਉੱਥੇ ਇਲਾਜ ਲੂਜ ਹੋਇਆ ਕਿ ਨਹੀਂ?
ਜਿੰਨਾ ਚਿਰ ਦਵਾਈ ਦਾ ਅਸਰ ਰਹਿੰਦਾ ਸੀਗਾ ਉਹਨਾਂ ਚਿਰ ਠੀਕ ਰਹਿੰਦਾ ਸੀਗਾ। 4 ਘੰਟਿਆਂ ਬਾਅਦ ਫਿਰ ਦਰਦ ਸ਼ੁਰੂ ਹੋ ਜਾਂਦੀ ਸੀ, ਫਿਰ ਦਵਾਈ ਖਾਣੀ ਪੈਂਦੀ ਸੀ। ਬੜੀ ਜਗ੍ਹਾ ਟਰਾਈ ਮਾਰਿਆ ਸੀਗਾ ਤੇ ਇੱਥੋਂ ਦਾਤੇ ਦੀ ਕਿਰਪਾ ਹੋਈ, 5-6 ਮਹੀਨੇ ਦਵਾਈ ਖਾਧੀ ਮੈਂ ਤੇ ਬਿਲਕੁਲ ਠੀਕ ਹੋ ਗਿਆ।
ਮਤਲਬ ਸੰਤੁਸ਼ਟ ਹੋ ਤੁਸੀਂ?
ਹਾਂਜੀ, ਬਿਲਕੁਲ ਠੀਕ ਹੋ ਗਿਆ ਜੀ ਮੈਂ। ਤੇ ਮੈਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹਿੰਦਾ ਹੁੰਦਾ, ਕਿਸੇ ਨੂੰ ਕੋਈ ਤਕਲੀਫ ਆ, ਮੈਂ ਧੱਕੇ ਨਾ ਖਾਓ, ਸਿੱਧੇ ਉੱਥੇ ਜਾਓ ਤੁਸੀਂ ਤੇ ਤੁਸੀਂ ਵੀ ਸਾਡੇ ਵਾਂਗ ਤੰਦਰੁਸਤ ਹੋ ਜਾਓ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਈ।
ਕਿੱਥੋਂ ਆਏ ਹੋ?
ਮੈਂ ਸਮਰਾਲਾ ਚੌਂਕ ਗੁਰੂ ਅਰਜਨ ਦੇਵ ਨਗਰ ਚੋਂ ਆਇਆ।
ਅੱਛਾ ਜੀ, ਤੁਹਾਨੂੰ ਕੀ ਦਿੱਕਤ ਸੀਗੀ?
ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀਗੀ ਤੇ ਇਹ ਮੇਰੇ ਘਰ ਗਏ ਸੀਗੇ, ਸਟਾਫ ਸਾਰਾ ਘਰ ਗਿਆ ਸੀਗੇ, ਸ਼ਾਰਦਾ ਵਾਲੇ ਘਰ ਗਏ ਤੇ ਇਹਨਾਂ ਨੂੰ ਮੈਨੂੰ ਮਿਲੇ। ਮੈਂ ਫਿਰ ਉੱਥੇ ਗੱਲਬਾਤ ਕੀਤੀ ਇਹਨਾਂ ਨਾਲ, ਫਿਰ ਮੇਰੇ ਚੈੱਕ ਦੇਖਿਆ ਇਹਨਾਂ ਨੇ ਤੇ ਮੈਂ ਹੁਣ ਦਵਾਈ ਦਿੱਤੀ ਸੀ, ਮੈਂ ਹੁਣ ਠੀਕ ਠਾਕ ਹੈ।
ਹੁਣ ਕੋਈ ਤੁਰਨ ਤੁਰਨ ਚ ਦਿੱਕਤ ਤਾਂ ਨਹੀਂ ਆਉਂਦੀ?
ਕੋਈ ਤਕਲੀਫ ਨਹੀਂ ਹੈਗੀ। ਹਾਂ, ਕਾਫੀ।
ਇਲਾਜ ਪੂਰਾ ਠੀਕ ਹੋਇਆ?
ਹਾਂਜੀ, ਇਲਾਜ ਠੀਕ।
ਮਤਲਬ ਸੰਤੁਸ਼ਟ ਹੋ ਹੁਣ ਤੁਸੀਂ?
ਜੀ, ਬਿਲਕੁਲ ਬਿਲਕੁਲ।
ਕਿੰਨਾ ਟਾਈਮ ਦਵਾਈ ਖਾਧੀ ਆ?
ਮੈਂ ਦਵਾਈ ਤਾਂ 2-3 ਮਹੀਨੇ ਖਾਧੀ ਆ ਬਸ, ਬਾਕੀ ਮੈਂ ਫਿਰ ਦਵਾਈ ਬਸ ਠੀਕ ਆ ਗਿਆ ਜੀ, ਨਹੀਂ ਤਾਂ ਮੈਂ ਤੁਰਨੋਂ ਵੀ ਔਖਾ ਹੋਇਆ ਸੀਗਾ।
ਮਤਲਬ ਰਿਜ਼ਲਟ ਆ ਗਿਆ 2-3 ਮਹੀਨੇ? ਅੱਛਾ, ਔਖਾ ਸੀ ਤੁਰਨਾ?
ਹਾਂਜੀ, ਬਹੁਤ ਔਖਾ ਸੀਗਾ, ਹੁਣ ਠੀਕ ਆ ਮੈਂ।
ਹੁਣ ਠੀਕ ਹੋ ਤੁਸੀਂ?
ਹਾਂਜੀ, ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਵੀ ਕਹਿੰਦਾ ਨਾ ਕਿ ਮੈਂ ਭੇਜੇ ਵੀ ਹੈਗੇ ਆ ਇਹਨਾਂ ਦੇ, ਪਰ ਹੁਣ ਠੀਕ ਹੈ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟੇ।
ਕਿੱਥੋਂ ਆਏ ਹੋ?
ਭੱਟੀਆਂ ਤੋਂ, ਜਲੰਧਰ ਬਾਈਪਾਸ ਕੋਲੋਂ।
ਅੱਛਾ ਜੀ, ਕੀ ਤੁਹਾਨੂੰ ਬਿਮਾਰੀ ਕੀ ਸੀ?
ਗੋਡਿਆਂ ਦੀ ਬਹੁਤ ਦਰਦ ਸੀ ਜੀ, ਉੱਠ ਬਹਿ ਨਹੀਂ ਸੀ ਸਕਦੇ, ਪੌੜੀ ਨਹੀਂ ਚੜ੍ਹ ਸਕਦੇ ਸੀਗੇ। ਫਿਰ ਮਤਲਬ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ। ਫਿਰ ਮਤਲਬ ਅਸੀਂ ਇੱਥੋਂ ਦਵਾਈ ਲੈਣ ਆਏ, ਸਾਨੂੰ ਬਹੁਤ ਫਰਕ ਪੈ ਗਿਆ, ਹੁਣ ਆਰਾਮ ਹੈ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ ਤੁਹਾਨੂੰ ਗੋਡਿਆਂ ਦੀ?
ਪ੍ਰੋਬਲਮ 4-5 ਸਾਲ ਤੋਂ।
ਅੱਛਾ, 4-5 ਸਾਲ ਤੋਂ।
ਹਾਂਜੀ।
ਤੇ ਫਿਰ ਇੱਥੇ ਕਿੰਨੇ ਟਾਈਮ ਤੋਂ ਹੋ ਗਏ ਤੁਸੀਂ ਆਨੇ ਹੋ?
ਇੱਥੇ ਆ ਗਏ 2-3 ਮਹੀਨਿਆਂ ਤੱਕ ਠੀਕ ਹੋ ਗਏ ਸੀ।
ਅੱਛਾ, 2-3 ਮਹੀਨਿਆਂ 'ਚ ਫਰਕ ਪੈ ਗਿਆ?
ਹਾਂਜੀ, ਮੈਂ ਪੌੜੀਆਂ ਪੂੜੀਆਂ ਚੜ੍ਹ ਸਕਦੀ ਹਾਂ। ਅੱਗੇ ਰੋਟੀ ਪਾਣੀ ਵੀ ਨਹੀਂ ਸੀ ਬਣਾ ਸਕਦੀ, ਹੁਣ ਤਾਂ ਰੋਟੀ ਪਾਣੀ ਬਣਾ ਸਕਦੀ ਹਾਂ, ਚੱਲ ਫਿਰ ਸਕਦੀ ਹਾਂ, ਵਧੀਆ ਗੋਡੇ ਠੀਕ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਫਿਰ ਕੋਈ ਮਤਲਬ ਜ਼ਿਆਦਾ ਕੋਈ ਮਹਿੰਗੀ ਮੁੰਗੀ ਦਵਾਈ ਤਾਂ ਨਹੀਂ, ਠੀਕ ਠਾਕ?
ਨਹੀਂ, ਠੀਕ ਠਾਕ ਹੋ ਗਏ ਜੀ, ਜ਼ਿਆਦਾ ਮਹਿੰਗੀ ਨਹੀਂ ਦਵਾਈ ਹੈਗੀ, ਬਹੁਤ ਵਧੀਆ ਆਰਾਮ ਆ ਗਿਆ। ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਤੁਸੀਂ ਉੱਥੋਂ ਹੀ ਦਵਾਈ ਲਿਆਓ, ਡਾਕਟਰ ਸ਼ਾਰਦਾ ਬਹੁਤ ਵਧੀਆ ਨੇ। ਹਾਂਜੀ।
ਹੋਰਾਂ ਥਾਵਾਂ ਤੇ ਵੀ ਪਹਿਲਾਂ ਗਏ ਸੀ?
ਹਾਂਜੀ, ਹੋਰ ਥਾਵਾਂ ਤੇ ਵੀ ਗਏ ਸੀ, ਨਹੀਂ ਆਰਾਮ ਆਇਆ। ਦਵਾਈ ਖਾਂਦੇ ਸੀ ਤਾਂ ਬਸ ਥੋੜਾ ਚਿਰ ਅਸਰ ਰਹਿੰਦਾ ਸੀ, ਫਿਰ ਉਸ ਤੋਂ ਬਾਅਦ ਫੇਰ ਦਰਦ ਹੋਣੀ ਸ਼ੁਰੂ ਹੋ ਜਾਂਦੀ ਸੀਗੀ ਤੇ ਨਹੀਂ ਆਰਾਮ ਆਇਆ। ਫਿਰ ਜਦੋਂ ਦੀ ਇੱਥੇ ਦਵਾਈ ਖਾਧੀ ਹੈ, ਹੁਣ ਅਸੀਂ ਬਿਲਕੁਲ ਆਰਾਮ ਹੈ ਸਾਨੂੰ।
ਮਤਲਬ ਡਾਕਟਰ ਸ਼ਾਰਦਾ ਕੋਲ ਆ ਕੇ ਸੈਟੀਸਫਾਈਡ?
ਡਾਕਟਰ ਸ਼ਾਰਦਾ ਕੋ ਆ ਕੇ ਸੈੱਟ ਹੋ ਗਏ, ਹੁਣ ਬਿਲਕੁਲ ਨਾ ਠੀਕ ਆ ਜੀ।
ਹਾਂਜੀ, ਪੌੜੀਆਂ ਵਗੈਰਾ ਚੜ੍ਹ ਸਕਦੇ ਹਾਂ, ਆਰਾਮ ਹੈ ਬਿਲਕੁਲ।
ਮਤਲਬ ਹੁਣ ਔਖਾ ਨਹੀਂ ਹੁੰਦਾ?
ਨਹੀਂ ਜੀ, ਔਖਾ ਨਹੀਂ ਹੁੰਦਾ ਜੀ, ਹੁਣ ਬਿਲਕੁਲ ਠੀਕ ਠਾਕ ਆ ਜੀ। ਹਾਂਜੀ, ਵਧੀਆ ਰਿਜ਼ਲਟ ਆ ਗਿਆ ਜੀ, ਠੀਕ ਠਾਕ ਹੋ ਗਿਆ।
ਹੁਣ ਦੌੜਦੇ ਭੱਜਦੇ?
ਹਾਂਜੀ, ਦੌੜਦੇ ਭੱਜਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ?
ਸਮਰਾਲਾ ਚੌਂਕ ਤੋਂ।
ਸਮਰਾਲਾ ਤੋਂ। ਕੀ ਦਿੱਕਤ ਸੀ?
ਮੈਨੂੰ ਲੱਤਾਂ ਦੀ ਦਿੱਕਤ ਸੀਗੀ।
ਅੱਛਾ ਜੀ, ਤੁਰਨ ਫਿਰਨ 'ਚ ਪਰੇਸ਼ਾਨੀ?
ਬੜੀ ਪਰੇਸ਼ਾਨੀ ਸੀਗੀ, ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ। ਮੈਂ ਉੱਠ ਨਹੀਂ ਬੈਠ ਨਹੀਂ ਸਕਦੀ ਸੀਗੀ। ਨੌ ਪੁੱਤ ਮੇਰੇ ਸੰਭਾਲਦੇ ਸੀਗੇ। ਲਾਂਬੜਾ ਤੋਂ ਵੀ ਦਵਾਈ ਲਿੱਤੀ, ਬੜੀ ਪਰੇਸ਼ਾਨ ਸੀਗੀ। ਇਸ ਕਰਕੇ ਫਿਰ ਕਿਸੇ ਨੇ ਦੱਸਿਆ ਕਿ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ, ਇੱਥੋਂ ਦਵਾਈ 8 ਮਹੀਨੇ ਖਾਧੀ, ਖਾ ਕੇ ਬੜਾ ਆਰਾਮ ਮਿਲਿਆ। ਹਾਂਜੀ, ਤੇ ਹੁਣ ਮੈਂ ਬੱਚਿਆਂ ਪੋਤਿਆਂ ਨੂੰ ਸਕੂਲੋਂ ਵੀ ਲੈ ਆਉਂਦੀ ਹਾਂ, ਮਤਲਬ ਕਿ ਛੱਡ ਵੀ ਆਉਂਦੀ ਹਾਂ, ਰੋਟੀ ਵੀ ਮਾੜਾ ਮੋਟਾ ਘਰ ਦਾ ਵੀ ਕੰਮ ਕਰ ਲੈਂਦੀ ਹਾਂ।
ਹੁਣ ਮਤਲਬ ਤੁਰਨ ਫਿਰਨ 'ਚ ਆਸਾਨੀ?
ਹਾਂਜੀ।
ਮਤਲਬ ਦਵਾਈ ਖਾ ਕੇ ਕੋਈ ਸਾਈਡ ਇਫੈਕਟ ਤਾਂ ਨਹੀਂ ਲੱਗਾ?
ਕੋਈ ਨਹੀਂ ਫਰਕ ਪਿਆ। ਹਾਂਜੀ।
ਮਤਲਬ ਸੰਤੁਸ਼ਟ ਹੋ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗਿਆ ਇੱਥੋਂ ਦਵਾਈ ਲੈ ਕੇ।
ਹੋਰਾਂ ਨੂੰ ਵੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋਗੇ?
ਅਸੀਂ ਦੇਵਾਂਗੇ, ਜਿੱਥੋਂ ਅਸੀਂ ਠੀਕ ਹੋਏ ਹਾਂ, ਮਤਲਬ ਕਿ ਤੁਸੀਂ ਵੀ ਤੇ ਉੱਥੋਂ ਹੀ ਡਾਕਟਰ ਸ਼ਾਰਦਾ ਕੋਲ ਦਵਾਈ ਲੈ ਕੇ ਆਓ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਸ਼ਿਮਲਾਪੁਰੀ ਚੋਂ ਆਏ, ਲੁਧਿਆਣੇ ਚੋਂ।
ਅੱਛਾ ਜੀ, ਠੀਕ ਹੈ। ਤੇ ਫਿਰ ਕੀ ਦਿੱਕਤ ਸੀ ਤੁਹਾਨੂੰ?
ਅਸੀਂ ਗੋਡਿਆਂ ਤੋਂ ਦਿੱਕਤ ਸੀ, ਤੁਰ ਫਿਰ ਨਹੀਂ ਸਕਦੇ ਸੀ, ਬੈਠ ਨਹੀਂ ਸਕਦੇ ਤੇ ਪੌੜੀਆਂ ਨਹੀਂ ਚੜ੍ਹ ਸਕਦੇ ਸੀ, ਘਰ ਦਾ ਕੰਮ ਵੀ ਨਹੀਂ, ਕੁਛ ਮਤਲਬ ਕੁਛ ਵੀ ਨਹੀਂ ਕਰ ਸਕਦੇ ਸੀ। ਇਸ ਕਰਕੇ ਕਾਫੀ ਪਰੇਸ਼ਾਨ ਤੇ ਫਿਰ ਸਾਡੀ ਸਹੇਲੀ ਨੇ ਦੱਸਿਆ, ਉਹਨਾਂ ਦੀ ਮਾਂ ਇੱਥੋਂ ਠੀਕ ਹੋਈ। ਉਹਨਾਂ ਨੇ ਕਿਹਾ ਕਿ ਤੁਸੀਂ ਵੀ ਉੱਥੋਂ ਜਾ ਕੇ ਇਲਾਜ ਕਰਾ ਲਓ, ਤੁਹਾਨੂੰ ਵੀ ਆਰਾਮ ਮਿਲ ਜਾਏਗਾ। ਤਾਂ ਅਸੀਂ ਇੱਥੋਂ ਆਏ ਔਰ ਇਲਾਜ ਕਰਾਇਆ, ਅਸੀਂ ਕਾਫੀ ਆਰਾਮ ਮਿਲਿਆ, 95%।
ਉਮਰ ਕਿੰਨੀ ਹੈ ਤੁਹਾਡੀ?
ਅਸੀਂ ਮਤਲਬ 47, 47।
ਅੱਛਾ ਜੀ, ਠੀਕ ਹੈ। ਤੇ ਹੁਣ ਫਿਰ ਮਤਲਬ ਸੰਤੁਸ਼ਟ ਹੋ ਦਵਾਈ ਦੂਈ ਖਾ ਕੇ?
ਬਹੁਤ ਜ਼ਿਆਦਾ ਹੈਗੇ।
ਕਿੰਨਾ ਟਾਈਮ ਹੋ ਗਿਆ ਦਵਾਈ ਖਾਦੇ ਨੂੰ?
ਉਹ ਹੋ ਗਏ 3-4 ਮਹੀਨੇ।
ਅੱਛਾ, 3-4 ਮਹੀਨੇ ਹੋ ਗਏ ਨੇ। ਠੀਕ ਆ। ਤੇ ਹੁਣ ਚੱਲਣ ਫਿਰਨ 'ਚ ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਨਹੀਂ ਹੈ ਸਾਨੂੰ, ਬਹੁਤ ਚੰਗੇ ਹੋ ਗਏ, ਅੱਛੇ ਸੇ ਕੰਮ ਵੀ ਘਰ ਦਾ ਕਰ ਸਕਦੇ हैं, ਸਾਰਾ ਪੌੜੀਆਂ ਵੀ ਚੜ੍ਹ ਸਕਦੇ हैं, ਸਾਰਾ ਕੁਝ ਕੰਮ ਕਰ ਲੈਂਦੇ ਹੈਗੇ। ਹਾਂ।
ਦਵਾਈ ਮਹਿੰਗੀ ਮੂੰਗੀ ਤਾਂ ਨਹੀਂ ਲੱਗੀ?
ਨਹੀਂ, ਕੋਈ ਮਹਿੰਗੀ ਨਹੀਂ ਹੈ। ਅਸੀਂ ਠੀਕ ਹੋ ਗਏ तो महंगी की है, कोई ज़्यादा महंगी नहीं है, अपने सिंपल में है।
ਮਤਲਬ ਖੁਸ਼ ਹੋ ਤੁਸੀਂ ਇੱਥੇ ਆ ਕੇ?
ਬਹੁਤ ਜ਼ਿਆਦਾ ਹੈਗੇ। ਅਸੀਂ ਡਾਕਟਰ ਸ਼ਾਰਦਾ ਨੂੰ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ, ਅਸੀਂ ਚੰਗੇ ਕਰ ਦਿੱਤੇ ਤੋ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ। ਸਾਰਿਆਂ ਨੂੰ ਕਹਿੰਦੇ ਹਾਂ ਇੱਥੋਂ ਹੀ ਇਲਾਜ ਕਰਾਏਂ ਆਪਣਾ ਔਰ ਚੰਗੇ ਹੋ ਜਾਏ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਲਾਹਰੇ ਤੋਂ ਆਏ ਹਾਂ।
ਅੱਛਾ ਜੀ, ਕੀ ਤੁਹਾਨੂੰ ਦਿੱਕਤ ਸੀ?
ਮੇਰੇ ਜੋੜਾਂ ਦਰਦ ਹੁੰਦਾ ਸੀ, ਗੋਡਿਆਂ 'ਚ ਦਰਦ ਹੁੰਦਾ ਸੀ।
ਅੱਛਾ, ਜੋੜਾਂ ਦਰਦ, ਗੋਡਿਆਂ ਦਾ ਦਰਦ ਹਨਾ। ਤੇ ਹੁਣ ਕਿਵੇਂ, ਠੀਕ ਹੋ?
ਹਾਂਜੀ।
ਕਿੰਨੇ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ?
ਮੈਨੂੰ ਪਹਿਲਾਂ ਖਾਧੀ ਹੈ ਜੀ, ਹੁਣ 3 ਮਹੀਨੇ ਹੋ ਗਏ, ਮੈਂ ਠੀਕ ਹਾਂ ਜੀ ਬਿਲਕੁਲ।
ਅੱਛਾ ਜੀ।
ਹਾਂਜੀ।
ਪਹਿਲਾਂ ਚੱਲਣ ਫਿਰਨ 'ਚ ਦਿੱਕਤ ਪਰੇਸ਼ਾਨੀ ਸੀ?
ਜ਼ਿਆਦਾ ਸੀ ਜੀ, ਪੌੜੀਆਂ ਨਹੀਂ ਸੀ ਚੜਿਆ ਜਾਂਦਾ, ਕੰਮ ਨਹੀਂ ਸੀ ਹੁੰਦਾ। ਅਸੀਂ ਮੀਆਂ ਬੀਬੀ ਇਕੱਲੇ ਆ, ਮੈਨੂੰ ਕੰਮ ਦੀ ਬਹੁਤ ਪ੍ਰੋਬਲਮ ਹੁੰਦੀ ਸੀ।
ਤੇ ਫਿਰ ਹੋਰਾਂ ਥਾਵਾਂ ਤੇ ਵੀ ਤੁਸੀਂ ਗਏ ਹੋਵੋਗੇ?
ਹਾਂਜੀ, ਕਈ ਜਗ੍ਹਾ ਇਲਾਜ ਕਰਾਇਆ, ਠੀਕ ਨਹੀਂ ਹੋਈ।
ਠੀਕ ਨਹੀਂ ਹੋਏ?
ਹਾਂਜੀ, ਇਹ ਸਾਡੇ ਪੜੋਸੀ ਸੀ, ਉਹਨਾਂ ਨੇ ਦੱਸਿਆ ਵੀ ਸ਼ਾਰਦਾ ਕੋਲੋਂ, ਉਹਨਾਂ ਨੇ ਇਲਾਜ ਕਰਾਇਆ ਸੀ। ਫਿਰ ਅਸੀਂ ਇੱਥੇ ਆਏ ਤੇ ਮੈਨੂੰ ਫਰਕ ਪੈ ਗਿਆ, ਮੈਂ ਠੀਕ ਆ ਬਿਲਕੁਲ।
ਉਮਰ ਕਿੰਨੀ ਤੁਹਾਡੀ?
ਮੇਰੀ ਉਮਰ 60 ਸਾਲ ਹੈ ਜੀ।
ਅੱਛਾ, 60 ਸਾਲ ਦੀ ਹੈ। ਤੇ ਫਿਰ ਇੱਥੇ ਆ ਕੇ ਸੰਤੁਸ਼ਟ ਹੋ?
ਹਾਂਜੀ।
ਸੰਤੁਸ਼ਟ ਹੋ ਇੱਥੇ ਆ ਕੇ?
ਹਾਂਜੀ, ਬਿਲਕੁਲ, ਬਹੁਤ ਠੀਕ ਆ ਬਿਲਕੁਲ।
ਮਤਲਬ ਦਵਾਈ ਨੇ ਅਸਰ ਕੀਤਾ ਹੈ ਤੁਹਾਨੂੰ, ਕੋਈ ਫਰਾਡ ਵਗੈਰਾ ਕੁਛ ਨਹੀਂ ਹੈ?
ਹਾਂਜੀ, ਨਹੀਂ, ਕੋਈ ਨਹੀਂ ਜੀ, ਬਿਲਕੁਲ ਠੀਕ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਇਹ ਸ਼ਿਮਲਾਪੁਰੀ ਤੋਂ ਹੀ ਆ।
ਅੱਛਾ ਜੀ, ਕੀ ਤੁਹਾਨੂੰ ਦਿੱਕਤ ਪਰੇਸ਼ਾਨੀ?
ਮੇਰੇ ਗੋਡਿਆਂ ਦੀ ਦਰਦ ਸੀਗੀ ਬਹੁਤ ਜ਼ਿਆਦਾ। ਹਾਂਜੀ।
ਤੇ ਹੁਣ ਕਿਵੇਂ, ਦਰਦ ਠੀਕ ਆ?
ਹਾਂਜੀ, ਹੁਣ ਠੀਕ ਆ। 8 ਮਹੀਨੇ ਦਵਾਈ ਖਾਧੀ ਹੈ ਡਾਕਟਰ ਸ਼ਾਰਦਾ ਦੀ, ਹੁਣ ਬਿਲਕੁਲ ਆਰਾਮ ਆ।
ਅੱਛਾ ਜੀ।
ਔਰ ਪਹਿਲਾਂ ਕੋਠੇ 'ਤੇ ਚੜ੍ਹ ਨਹੀਂ ਸਕਦੀ, ਹੁਣ ਕੋਠੇ ਚੜ੍ਹ ਸਕਦੀ ਆ, ਉਤਰ ਸਕਦੀ ਆ, ਕੰਮ ਕਰ ਸਕਦੀ ਆ ਸਾਰਾ, ਬਹੁਤ ਵਧੀਆ।
ਪਹਿਲਾਂ ਜਿਵੇਂ ਕਿ ਤੁਹਾਨੂੰ ਚੜਨ ਉਤਰਨ 'ਚ ਪਰੇਸ਼ਾਨੀ ਜਾਂ ਕੰਮ ਕਰਨ 'ਚ ਦਿੱਕਤ?
ਹਾਂਜੀ, ਹੁਣ ਵਧੀਆ ਵਾ। ਹੁਣ ਬਹੁਤ ਦਵਾਈ ਦੇ ਨਾਲ ਬਹੁਤ ਫਰਕ ਵਾ। ਦਵਾਈ ਖਾ ਕੇ ਬਹੁਤ ਵਧੀਆ ਲੱਗਾ ਤੇ ਮੈਂ ਇਹੋ ਹੀ ਮੈਸੇਜ ਦਵਾਂਗੀ ਸਾਰਿਆਂ ਨੂੰ ਕਿ ਤੁਸੀਂ ਵੀ ਡਾਕਟਰ ਸਾਹਿਬ ਦੀ ਦਵਾਈ ਖਾਓ ਔਰ ਬਸ ਬਾਬਾ ਦੀਪ ਸਿੰਘ ਦਾ ਨਾਮ ਲਓ, ਆਰਾਮ ਮਿਲ ਜਾਣਾ ਬਹੁਤ ਵਧੀਆ ਛੇਤੀ ਛੇਤੀ ਬਸ।
ਤੇ ਉਮਰ ਕਿੰਨੀ ਆ?
ਮੇਰੀ 62।
ਅੱਛਾ ਜੀ, ਤੇ ਫਿਰ ਹੋਰਾਂ ਥਾਵਾਂ ਤੇ ਵੀ ਗਏ ਹੋਵੋਗੇ ਤੁਸੀਂ ਪਹਿਲਾਂ?
ਹਾਂਜੀ, ਦਵਾਈ ਬਹੁਤ ਜਗ੍ਹਾ ਖਾਧੀ ਹੈਗੀ, ਆਰਾਮ ਨਹੀਂ ਆਇਆ, ਫਿਰ ਇੱਥੇ ਪਤਾ ਲੱਗਾ, ਇੱਥੇ ਆਏ। ਦਵਾਈ ਮੇਰੀ ਫਰੈਂਡ ਸੀਗੀ ਇੱਕ ਉੱਥੇ ਬਾਬਾ ਦੀਪ ਸਿੰਘ ਦੀ ਆਉਂਦੇ, ਉਹਨਾਂ ਦੱਸਿਆ ਸੀ, ਮੈਂ ਫਿਰ ਉੱਥੇ ਦਵਾਈ ਖਾਧੀ, ਹੁਣ ਆਰਾਮ।
ਤੁਹਾਨੂੰ ਕਿਹਨੇ ਦੱਸਿਆ ਇੱਥੇ ਦੇ? ਹੁਣ ਮਤਲਬ ਤੁਸੀਂ ਦੌੜ ਫਿਰ ਸਕਦੇ ਹੋ?
ਹਾਂਜੀ।
ਕਿੱਥੋਂ ਆਏ ਹੋ?
ਦੁੱਗਰੀ ਤੋਂ ਆਏ ਜੀ।
ਅੱਛਾ ਜੀ, ਕੀ ਪਰੇਸ਼ਾਨੀ, ਗੋਡਿਆਂ ਦਾ ਦਰਦ?
ਨਹੀਂ, ਮੇਰੇ ਹੱਥ ਪੈਰ ਜੋੜਾਂ ਦਾ ਦਰਦ ਹੁੰਦਾ ਸੀਗਾ ਜੀ। ਮੇਰੇ ਨਾ ਮਤਲਬ ਕਿ ਚਿਕਨਗੁਨੀਆ ਹੋ ਗਿਆ ਸੀ ਤੇ ਮੇਰੇ ਦਰਦ ਬਹੁਤ ਰਹਿਣ ਲੱਗ ਗਿਆ ਸੀ। ਮੇਰਾ ਆਟੋ ਲਾਈਨ ਦਾ ਕੰਮ ਸੀਗਾ, ਜਿਸ ਕਰਕੇ ਮੈਨੂੰ ਕੋਈ ਚਾਬੀ ਪਾਨਾ ਵਗੈਰਾ ਜ਼ੋਰ ਵਾਲਾ ਕੰਮ ਸੀ ਤੇ ਮੇਰੇ ਤੋਂ ਹੁੰਦਾ ਨਹੀਂ ਸੀ। ਤਾਂ ਫਿਰ ਮੈਂ ਇਹਨਾਂ ਦੀ ਦਵਾਈ ਖਾਧੀ ਤਾਂ ਫਿਰ ਮੈਨੂੰ ਬਹੁਤ ਫਰਕ ਪਿਆ।
ਕਿਹਨੇ ਦੱਸਿਆ ਸੀ ਤੁਹਾਨੂੰ?
ਮੈਨੂੰ ਮੇਰੇ ਨੌਨ 'ਚ ਹੈਗੇ ਇੱਕ ਯਾਰ ਦੋਸਤ ਫਰੈਂਡ ਹੈਗੇ ਮੇਰੇ, ਉਹਨਾਂ ਨੇ ਮੈਨੂੰ ਦੱਸਿਆ ਸੀ।
ਫਿਰ ਇਦਾਂ ਹੁੰਦਾ ਨਾ ਕਈ ਵਾਰ ਆਪਾਂ ਜਦੋਂ ਹੋਰਾਂ ਥਾਵਾਂ ਤੇ ਜਾਂਦੇ ਪਰ ਕਈ ਵੇਲੇ ਯਕੀਨ ਕਰਨਾ ਔਖਾ ਹੋ ਜਾਂਦਾ ਹਨਾ, ਫਿਰ ਤੁਸੀਂ ਇੱਥੇ ਆਏ, ਤੁਹਾਨੂੰ ਰਿਜ਼ਲਟ ਅੱਛਾ ਮਿਲਿਆ?
ਹਾਂਜੀ, ਮੈਨੂੰ ਵਧੀਆ ਲੱਗਿਆ। ਮੈਂ 6 ਮਹੀਨੇ ਦੇ ਵਿੱਚ ਵਿੱਚ ਮੈਨੂੰ ਸਹੀ ਹੋ ਗਿਆ ਸੀ ਮੈਂ।
ਅੱਛਾ, 6 ਮਹੀਨੇ ਦਵਾਈ ਖਾਧੀ ਹੈ?
6 ਮਹੀਨੇ ਦਵਾਈ ਖਾਧੀ, ਰੈਗੂਲਰ ਖਾਧੀ।
ਰੈਗੂਲਰ ਖਾਧੀ ਹੈ? ਅੱਛਾ ਜੀ, ਜਿਵੇਂ ਜਿਵੇਂ ਇਹਨਾਂ ਨੇ ਕਿਹਾ ਕਿ ਆਹ ਚੀਜ਼ ਇਦਾਂ ਇਦਾਂ ਕਰਨੀ, ਸਾਰਾ ਚੀਜ਼ਾਂ ਦਾ ਕੀਤਾ?
ਸਾਰਾ ਕੁਛ ਕੀਤਾ ਜੀ, ਸਾਰਾ ਕੁਝ ਓਕੇ ਰਹਿ ਗਿਆ। ਹੁਣ ਮੈਂ ਬਿਲਕੁਲ ਓਕੇ ਹੋ ਗਿਆ।
ਅੱਛਾ ਜੀ, ਹੁਣ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਕੋਈ?
ਹਾਂਜੀ, ਹੁਣ ਕੋਈ ਦਿੱਕਤ ਨਹੀਂ ਹੈ ਜੀ।
ਠੀਕ ਹੈ, ਉਮਰ ਕਿੰਨੀ ਹੈ?
ਮੇਰੀ 47।
ਅੱਛਾ ਜੀ, ਠੀਕ ਹੈ। ਤੇ ਹੁਣ ਮਤਲਬ ਇੱਕਦਮ ਕੋਈ ਵੀ ਤੁਹਾਨੂੰ ਜਦੋਂ ਤੁਸੀਂ ਚਾਬੀ ਵਗੈਰਾ ਲਾਉਂਦੇ ਸੀ, ਇੱਕਦਮ ਹੁਣ ਸਹੀ ਹੈ?
ਹਾਂਜੀ, ਹੁਣ ਮੈਂ ਸਾਰੇ ਮਤਲਬ ਭਾਰੇ ਤੋਂ ਭਾਰੇ ਨਟ ਬੋਲਟ ਖੋਲ ਦਿੰਦਾ ਜੀ, ਕੋਈ ਦਿੱਕਤ ਨਹੀਂ ਆਉਂਦੀ ਹੁਣ।
ਪਹਿਲਾਂ ਔਖਾ ਲੱਗਦਾ ਸੀ?
ਪਹਿਲਾਂ ਮੇਰੇ ਹੱਥ 'ਤੇ ਚੱਲਦੀ ਨਹੀਂ ਸੀਗੀ, ਮੈਨੂੰ ਇੰਨਾ ਦਰਦ ਹੁੰਦਾ ਸੀ ਵੀ ਮੈਂ ਕਹਿੰਦਾ ਸੀ ਮੈਂ ਵੀ ਕੀ ਕਰਾਂ, ਕਿੱਥੇ ਜਾਵਾਂ, ਬੜਾ ਰੋਣ ਲੱਗ ਜਾਂਦਾ ਸੀਗਾ ਵੀ ਮੇਰੇ ਹੱਥ ਚੱਲਦਾ ਹੀ ਨਹੀਂ, ਮੈਂ ਕੰਮ ਕਿੱਦਾਂ ਕਰੂੰਗਾ। ਬਟ ਫਿਰ ਮੈਂ ਸਹੀ ਹੋ ਗਿਆ ਦਵਾਈ ਖਾਣ ਤੋਂ ਬਾਅਦ।
ਮਤਲਬ ਹੁਣ ਕੋਈ ਦਿੱਕਤ ਨਹੀਂ ਆ?
ਮੈਂ ਕਿਹਾ ਹੁਣ ਕੋਈ ਦਿੱਕਤ ਹੀ ਨਹੀਂ ਆਉਂਦੀ, ਬਿਲਕੁਲ ਖੁਸ਼ ਹਾਂ ਜੀ।
ਖੁਸ਼ ਹੋ? ਸਤਿ ਸ਼੍ਰੀ ਅਕਾਲ ਜੀ, ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਪਹੁੰਚੇ ਹੋਏ ਹਾਂ ਤੇ ਸਾਡੇ ਨਾਲ ਡਾਕਟਰ ਵੰਦਨਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਮੁੱਦਾ ਜਿਹੜਾ ਵਾ ਬਹੁਤ ਜ਼ਿਆਦਾ ਗੰਭੀਰ ਕਹਿ ਸਕਦੇ ਹਾਂ, ਕਿਉਂਕਿ ਜੋੜਾਂ ਦਾ ਦਰਦ ਆਮ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਹੈ, ਘਰ ਘਰ ਇਹ ਬਿਮਾਰੀ ਹੈ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਤੇ ਲੋਕ ਪਰੇਸ਼ਾਨ ਹੁੰਦੇ ਨੇ। ਤਾਂ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਕਈ ਬਹੁਤ ਸਵਾਲ ਹੁੰਦੇ ਨੇ, ਉਹ ਵੀ ਪੁੱਛਾਂਗੇ। ਤਾਂ ਇਹ ਜੋੜਾਂ ਦਾ ਦਰਦ ਕਿਵੇਂ ਹੁੰਦਾ ਹੈ, ਇਸ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ, ਉਹ ਸਾਰੀਆਂ ਗੱਲਾਂ ਪਤਾ ਕਰਾਂਗੇ ਡਾਕਟਰ ਵੰਦਨਾ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੈਮ, ਪਹਿਲਾ ਸਵਾਲ ਨਾ ਮੇਰਾ ਇਹ ਆ ਕਿ ਜੋੜਾਂ ਦਾ ਦਰਦ ਘਰ ਘਰ ਆ, ਹਨਾ? ਹਰ ਇੱਕ ਕਹਿ ਲਓ, ਕਈ ਵਾਰ ਛੋਟੇ ਬੱਚੇ ਵੀ ਇਸ ਦਾ ਸ਼ਿਕਾਰ ਹੋ ਜਾਂਦੇ, ਇਹ ਹੁੰਦਾ ਕਿਉਂ ਹੈ?
ਜੋੜਾਂ 'ਚ ਦਰਦ ਦੇ ਬਹੁਤ ਸਾਰੇ ਕਾਰਨ ਹੁੰਦੇ ਹੈਗੇ ਆ, ਠੀਕ ਹੈ। ਜਿਵੇਂ ਕਈ ਵਾਰ ਆਪਾਂ ਨੂੰ ਸਰਵਾਈਕਲ ਹੁੰਦਾ, ਉਹਦੇ ਕਰਕੇ ਵੀ ਆਪਣੇ ਹੱਥਾਂ 'ਚ, ਆਪਣੀ ਕੂਹਣੀਆਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਆਪਾਂ ਨੂੰ ਗਠੀਏ ਦੀ ਸ਼ਿਕਾਇਤ ਹੁੰਦੀ ਹੈ, ਜਿਹਦੇ ਕਰਕੇ ਆਪਣੇ ਸਾਰੇ ਜੋੜ ਦਰਦ ਕਰਨ ਲੱਗ ਜਾਂਦੇ ਆ। ਕਈ ਵਾਰ ਕਮਰ ਕਰਕੇ ਆਪਾਂ ਨੂੰ ਪੈਰਾਂ 'ਚ ਦਰਦ ਰਹਿੰਦਾ, ਤਾਂ ਪੇਸ਼ੈਂਟ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਨੂੰ ਦਿੱਕਤ ਕੀ ਹੈ। ਉਹ ਸਿਰਫ ਜੋੜਾਂ ਦਾ ਦਰਦ ਆ ਕੇ ਸਾਨੂੰ ਕਹਿੰਦੇ ਆ, ਬਟ ਅਸੀਂ ਫਿਰ ਉਹਨਾਂ ਦੇ ਟੈਸਟ ਕਰਵਾਉਂਦੇ ਆ, ਇਨਵੈਸਟੀਗੇਸ਼ਨਸ ਕਰਵਾਉਂਦੇ ਆ, ਜਿੱਥੋਂ ਆਪਾਂ ਡਾਇਗਨੋਜ਼ ਬਣਾਉਂਦੇ ਆ ਪ੍ਰੋਪਰ ਕਿ ਤੁਹਾਨੂੰ ਜੋੜਾਂ ਦਾ ਦਰਦ ਇਸ ਕਾਰਨ ਤੋਂ ਹੈ, ਠੀਕ ਹੈ। ਅੱਜ ਕੱਲ੍ਹ ਜਿਹੜਾ ਜੋੜਾਂ ਦਾ ਦਰਦ ਵੱਧ ਗਿਆ ਹੈ, ਇਹ ਸਭ ਲਾਈਫ ਸਟਾਈਲ ਕਰਕੇ, ਆਪਣੇ ਆਪਣੇ ਗਲਤ ਖਾਣ ਪੀਣ ਕਰਕੇ, ਆਪਣੀ ਬਾਡੀ ਦੇ ਵਿੱਚ ਵਾਤ ਜ਼ਿਆਦਾ ਵਧਣ ਕਰਕੇ ਦਰਦਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਬੱਚਿਆਂ ਨੂੰ ਜਿਵੇਂ ਗਠੀਏ ਵਰਗੇ ਲੱਛਣ ਆਣੇ ਸ਼ੁਰੂ ਹੋ ਗਏ ਆ, ਕਿਉਂਕਿ ਕਈ ਵਾਰ ਜਿਮ ਜਾਂਦੇ ਆ, ਪ੍ਰੋਟੀਨ ਜ਼ਿਆਦਾ ਖਾਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਜਾਂਦਾ ਹੈ, ਉਹ ਤੋਂ ਵੀ ਜੋੜਾਂ ਦਾ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈਗਾ।
ਜਦੋਂ ਤੁਹਾਡੇ ਕੋਲ ਕੋਈ ਮਰੀਜ਼ ਆਉਂਦਾ ਹੈ, ਉਹ ਕਹਿੰਦੇ ਨੇ ਕਿ ਸਾਨੂੰ ਦਰਦ ਹੁੰਦਾ ਹੈ, ਹਨਾ? ਕਈ ਮਰੀਜ਼ਾਂ ਨੂੰ ਬਿਮਾਰੀ ਸਮਝਾਣੀ ਨਹੀਂ ਆਉਂਦੀ, ਤਾਂ ਜਾਂ ਫਿਰ ਕਈਆਂ ਦੀ ਬਿਮਾਰੀ ਇੰਨੀ ਕੁ ਵੱਧ ਜਾਂਦੀ ਹੈ ਤੇ ਉਹਨੂੰ ਵਾਪਸ ਜਾਂ ਕੰਟਰੋਲ ਕਰਨਾ ਉਹ ਬਹੁਤ ਔਖਾ ਹੁੰਦਾ। ਫਿਰ ਕਿਵੇਂ ਤੁਸੀਂ ਆਪਣੇ ਪੇਸ਼ੈਂਟਸ ਨੂੰ ਗਾਈਡ ਕਰਦੇ ਹੋ?
ਜੀ, ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਪੇਸ਼ੈਂਟਸ ਨੂੰ ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਦਿੱਕਤ ਕੀ ਹੈ। ਉਹ ਆ ਕੇ ਸਾਨੂੰ ਕਹਿਣਗੇ ਸਾਡਾ ਸਾਰੇ ਸਾਰੇ ਜੋੜਾਂ 'ਚ ਦਰਦ ਹੁੰਦਾ, ਬਟ ਆਪਾਂ ਗਠੀਆ ਚੈੱਕ ਕਰਵਾਉਂਦੇ ਹਾਂ, ਕਈ ਵਾਰ ਰਿਪੋਰਟ 'ਚ ਗਠੀਆ ਨਹੀਂ ਆਉਂਦਾ। ਫਿਰ ਆਪਾਂ ਗਰਦਨ ਦਾ ਐਕਸਰੇ ਕਰਵਾ ਕੇ ਦੇਖਦੇ ਹਾਂ ਕਿ ਗਰਦਨ ਦੇ ਵਿੱਚ ਕੋਈ ਨਸ ਤਾਂ ਨਹੀਂ ਦਬ ਰਹੀ ਹੈਗੀ, ਜਿਹਦਾ ਬਲੱਡ ਸਰਕੂਲੇਸ਼ਨ ਹੱਥਾਂ ਤੱਕ ਨਹੀਂ ਆ ਰਿਹਾ, ਆਪਣੇ ਹੱਥ ਦੁਖੀ ਜਾ ਰਹੇ ਆ, ਆਪਣੇ ਹੱਥ ਸੌਈ ਜਾ ਰਹੇ ਆ, ਤਾਂ ਇਹ ਗਰਦਨ ਕਰਕੇ ਵੀ ਪ੍ਰੋਬਲਮ ਹੁੰਦੀ ਹੈ। ਕਈ ਵਾਰ ਪੇਸ਼ੈਂਟ ਸਾਡੇ ਕੋਲੇ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਦਵਾਈਆਂ ਖਾ ਖੂ ਕੇ ਆਉਂਦੇ ਨੇ, ਤਾਂ ਹੱਥ ਪੈਰ ਟੇਢੇ ਲੈ ਕੇ ਆਉਂਦੇ ਆ, ਤਾਂ ਉਹਨਾਂ ਨੂੰ ਟਾਈਮ ਲੱਗਦਾ ਥੋੜਾ ਠੀਕ ਹੋਣ ਨੂੰ, ਬਟ ਠੀਕ ਉਹ ਵੀ ਹੋ ਜਾਂਦੇ ਆ। ਜੋ ਉਹਨਾਂ ਨੂੰ ਜਕੜਨ ਹੁੰਦੀ ਹੈ, ਜੋ ਦਰਦ ਹੁੰਦਾ, ਉਹ ਉਹਨਾਂ ਦਾ ਬਿਲਕੁਲ ਠੀਕ ਹੋ ਜਾਂਦਾ ਇੱਥੇ।
ਕਈ ਵਾਰ ਬਹੁਤ ਸਾਰੇ ਡਾਕਟਰ ਜਿਹੜੇ ਆਪਾਂ ਆਮ ਗੱਲ ਕਰੀਏ ਤਾਂ ਜਦੋਂ ਕੋਈ ਮਰੀਜ਼ ਆਉਂਦਾ ਉਹਨਾਂ ਕੋਲ, ਉਹਨਾਂ ਨੂੰ ਤੁਰੰਤ ਇਹੀ ਕਹਿੰਦਾ ਕਿ ਆਪਰੇਸ਼ਨ, ਕਿਉਂਕਿ ਬਹੁਤ ਡਾਕਟਰ ਜ਼ਿਆਦਾ ਲੰਬੇ ਗੇੜਿਆਂ 'ਚ ਨਹੀਂ ਪੈਂਦੇ ਕਿ ਡਾਕਟਰ ਮਤਲਬ ਜਿਹੜਾ ਮਰੀਜ਼ ਆ ਉਹਨੂੰ 6 ਮਹੀਨੇ ਦੀ ਜਾਂ ਸਾਲ-ਸਾਲ ਦੀ ਦਵਾਈ ਦਈਏ, ਹਨਾ? ਸਿੱਧਾ ਹੀ ਰਿਕਮੈਂਡ ਕਰ ਦਿੰਦੇ ਆਪਰੇਟ। ਤੇ ਫਿਰ ਤੁਹਾਡੇ ਇੱਥੇ ਆਪਰੇਸ਼ਨ ਵਾਲਾ ਕੋਈ ਸੀਨ ਹੈਗਾ ਜਾਂ ਸਿੱਧਾ ਤੁਸੀਂ ਕਿਵੇਂ ਕਿਵੇਂ ਟ੍ਰੀਟਮੈਂਟ ਕਰਦੇ ਹੋ?
ਦੇਖੋ, ਗੋਡਿਆਂ ਦੀ ਅਗਰ ਗੱਲ ਕਰੀਏ ਤਾਂ ਥੋੜੀ ਜਿਹੀ ਵੀ ਸ਼ੁਰੂਆਤ ਅਗਰ ਗੋਡਿਆਂ 'ਚ ਗਰੀਸ ਖਤਮ ਹੋਣ ਦੀ ਹੁੰਦੀ ਹੈ, ਤਾਂ ਇੰਗਲਿਸ਼ ਡਾਕਟਰ ਜਿਹੜੇ ਹੈਗੇ, ਐਲੋਪੈਥਿਕ ਡਾਕਟਰਸ ਹੈਗੇ ਆ, ਉਹ ਨੀ ਰਿਪਲੇਸਮੈਂਟ ਐਡਵਾਈਸ ਕਰ ਦਿੰਦੇ ਆ। ਉਹ ਕਹਿੰਦੇ ਆ ਅੱਜ ਨਹੀਂ ਤਾਂ ਸਾਲ 2 ਸਾਲ ਬਾਅਦ ਤੁਹਾਨੂੰ ਚੇਂਜ ਹੀ ਕਰਾਉਣੇ ਪੈਣੇ ਆ, ਕਿਉਂਕਿ ਆਪਣਾ ਕਾਰਟੀਲੇਜ ਜਿਹੜਾ ਹੈਗਾ, ਗਰੀਸ ਜਿਹੜਾ ਹੈਗਾ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਬਟ ਆਪਾਂ ਆਯੁਰਵੈਦਿਕ ਦਵਾਈਆਂ ਦੇ ਨਾਲ ਗੋਡਿਆਂ 'ਚ ਦੁਬਾਰਾ ਗਰੀਸ ਬਣਾਉਂਦੇ ਆ। ਅਸੀਂ ਕੁਝ ਪਰਹੇਜ਼ ਦੱਸਦੇ ਹਾਂ, ਕੁਝ ਸੇਕ ਦੱਸਦੇ ਹਾਂ ਨਾਲ ਕਰਨ ਵਾਸਤੇ, ਉਹਦੇ ਨਾਲ ਬਲੱਡ ਸਰਕੂਲੇਸ਼ਨ ਚੱਲਦਾ ਹੈ ਤਾਂ ਜਿਹੜਾ ਗਰੀਸ ਖਤਮ ਹੋ ਗਿਆ ਹੈ ਉਹ ਦੁਬਾਰਾ ਤੋਂ ਬਣ ਜਾਂਦਾ ਹੈ। ਤੇ ਆਪਾਂ ਕਦੇ ਵੀ ਗੋਡਿਆਂ ਦਾ ਆਪਰੇਸ਼ਨ ਐਡਵਾਈਜ਼ ਨਹੀਂ ਕਰਦੇ ਹੈਗੇ, ਆਪਾਂ ਉਹਨਾਂ ਨੂੰ ਦਵਾਈਆਂ ਨਾਲ ਨੈਚੁਰਲੀ ਠੀਕ ਕਰਦੇ ਹੈਗੇ ਆ।
ਤੁਸੀਂ ਕਿਸੇ ਵੀ ਮਰੀਜ਼ ਦਾ ਮਤਲਬ ਆਪਰੇਟ ਨਹੀਂ ਕੀਤਾ?
ਨਹੀਂ, ਬਿਲਕੁਲ ਅਸੀਂ ਆਪਰੇਸ਼ਨ ਨਹੀਂ ਕਰਦੇ, ਅਸੀਂ ਮੈਡੀਸਨਸ ਹੀ ਦਿੰਦੇ ਹਾਂ। ਆਯੁਰਵੈਦਿਕ ਦਵਾਈਆਂ ਨੇ ਸਾਡੀ ਸਾਰੀਆਂ। ਅਸੀਂ ਕੋਈ ਵੀ ਆਪਰੇਸ਼ਨ ਰਿਕਮੈਂਡ ਨਹੀਂ ਕਰਦੇ, ਨਾ ਹੀ ਬੈਕ ਦਾ, ਨਾ ਹੀ ਗੋਡਿਆਂ ਦਾ।
ਅਸੀਂ ਬਾਹਰ ਦੇਖਿਆ ਬਹੁਤ ਮਰੀਜ਼ ਕਹਿ ਲਓ ਇੱਕ ਹਾੜਾ ਹੀ ਕਹਿ ਸਕਦੇ ਹਾਂ ਕਿ ਹੋਇਆ ਹੋਇਆ ਹਨਾ। ਲੋਕ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਤੇ ਯਕੀਨ ਕਰਦੇ ਕਿਉਂ ਨੇ? ਮਤਲਬ ਤੁਹਾਡੀ ਜਿਹੜੀ ਦਵਾਈ ਆ ਉਹਦੇ ਵਿੱਚ ਅਜਿਹਾ ਹੈ ਕੀ ਹੈ ਕਿ ਲੋਕ ਮਤਲਬ ਬਿਨਾਂ ਆਪਰੇਟ ਤੋਂ ਹੀ ਠੀਕ ਹੋ ਜਾਂਦੇ?
ਜੀ, ਦੇਖੋ, ਅਸੀਂ ਇੱਕ ਤਾਂ ਪੇਸ਼ੈਂਟ ਨੂੰ ਪੋਜ਼ਿਟਿਵ ਕਰਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਪੇਸ਼ੈਂਟ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਬਹੁਤ ਥੱਕ ਥੁੱਕ ਕੇ ਸਾਡੇ ਕੋਲੇ ਆਉਂਦੇ ਆ। ਕੋਈ ਵੀ ਇੱਦਾਂ ਨਹੀਂ ਹੈਗਾ ਜਿਵੇਂ ਅੱਜ ਜੋੜਾਂ 'ਚ ਦਰਦ ਸ਼ੁਰੂ ਹੋਇਆ ਤੇ ਸਾਡੇ ਕੋਲੇ ਆ ਗਏ। ਸਭ ਖਾ ਪੀ ਕੇ ਦਵਾਈਆਂ ਸਾਡੇ ਕੋਲੇ ਆਉਂਦੇ ਆ। ਤਾਂ ਪਹਿਲਾਂ ਆਪਾਂ ਉਹਨੂੰ ਪੋਜ਼ਿਟਿਵ ਕਰੀਦਾ, ਉਹਨੂੰ ਹੌਸਲਾ ਦੇਈਦਾ ਕਿ ਤੁਸੀਂ ਠੀਕ ਹੋ ਸਕਦੇ ਹੋ, ਹਨਾ। ਉਹਨਾਂ ਦੀ ਰਿਪੋਰਟਸ ਕਰਾ ਕੇ ਉਹਨਾਂ ਨੂੰ ਸਮਝਾਈਦਾ ਕਿ ਤੁਹਾਨੂੰ ਆਹ ਬਿਮਾਰੀ ਹੈ, ਤੁਹਾਨੂੰ ਇੰਨੀ ਦਿੱਕਤ ਹੈ, ਇੰਨੇ ਟਾਈਮ ਦਵਾਈ ਖਾਣੀ ਪਏਗੀ। ਤਾਂ ਪੇਸ਼ੈਂਟ ਨੂੰ ਪੋਜ਼ਿਟਿਵਿਟੀ ਆਉਂਦੀ ਹੈ, ਫਿਰ ਉਹ ਪਰਹੇਜ਼ ਕਰਨਾ ਸ਼ੁਰੂ ਕਰਦਾ ਹੈ, ਤਾਂ ਉਹਨੂੰ ਦਰਦਾਂ ਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਹ ਆਪਣੇ ਆਪ ਦਵਾਈ ਨੈਚੁਰਲੀ ਖਾਂਦੇ ਆ ਫਿਰ।
ਕਈ ਵਾਰ ਆਯੁਰਵੈਦਿਕ ਦਾ ਮਤਲਬ ਲੋਕ ਕਹਿੰਦੇ ਨੇ ਕਿ ਸਾਈਡ ਇਫੈਕਟ ਹੁੰਦਾ ਹੈ ਹਨਾ, ਕੋਈ ਅਸਰ ਕਰ ਜਾਂਦੀ ਹੈ ਜਾਂ ਕਈ ਮੋਟਾਪੇ ਦਾ ਸ਼ਿਕਾਰ ਹੁੰਦੇ, ਉਹ ਦਵਾਈ ਖਾਂਦੇ ਆ, ਉਹਨਾਂ ਨੂੰ ਇਫੈਕਟ ਹੁੰਦਾ। ਤੁਹਾਡੀ ਦਵਾਈ ਦਾ ਕੋਈ ਇਫੈਕਟ ਤਾਂ ਨਹੀਂ?
ਨਹੀਂ, ਆਯੁਰਵੈਦਿਕ ਦਵਾਈ ਦੇਖੋ ਅਗਰ ਅੱਛੀ ਹੋਵੇ, ਹਨਾ, ਅੱਛੀ ਤਰ੍ਹਾਂ ਬਣਾਈ ਜਾਵੇ, ਬਹੁਤ ਮਿਹਨਤ ਨਾਲ ਬਣਦੀਆਂ ਆਯੁਰਵੈਦਿਕ ਦਵਾਈਆਂ, ਅਗਰ ਉਹ ਅੱਛੀ ਤਰ੍ਹਾਂ ਬਣਦੀਆਂ ਨੇ ਤਾਂ ਉਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਆਪਾਂ ਕਿਸੇ ਨੂੰ ਵੀ ਬਿਨਾਂ ਚੈੱਕ ਕੀਤੇ ਦਵਾਈ ਨਹੀਂ ਦਿੰਦੇ ਹੈਗੇ। ਪਹਿਲਾਂ ਪੇਸ਼ੈਂਟ ਨੂੰ ਸਾਰੀ ਹਿਸਟਰੀ ਲਈਦੀ ਹੈ, ਪੁੱਛੀਦਾ ਹੈ ਕਿ ਕੋਈ ਪੇਟ ਦੀ ਸਮੱਸਿਆ, ਕੋਈ ਗੈਸ ਦੀ ਸਮੱਸਿਆ ਤਾਂ ਨਹੀਂ ਹੈਗੀ। ਪੁੱਛ ਕੇ ਫਿਰ ਦਵਾਈ ਦਿੱਤੀ ਜਾਂਦੀ ਹੈ, ਕਿਉਂਕਿ ਲੋਕੀ ਬਹੁਤ ਕਹਿੰਦੇ ਆਯੁਰਵੈਦਿਕ ਦਵਾਈਆਂ ਗਰਮ ਹੁੰਦੀਆਂ, ਗਰਮ ਹੁੰਦੀਆਂ, ਤਾਂ ਸਾਰੀਆਂ ਦਵਾਈਆਂ ਗਰਮ ਨਹੀਂ ਹੁੰਦੀਆਂ ਹੈਗੀਆਂ। ਉਹ ਪੇਸ਼ੈਂਟ ਨੂੰ ਚੈੱਕ ਕਰਕੇ, ਉਹਨਾਂ ਦੀ ਪ੍ਰਕਿਰਤੀ ਦੇਖ ਕੇ, ਆਪਾਂ ਨਬਜ਼ ਚੈੱਕ ਕਰਕੇ ਹੀ ਉਹਨਾਂ ਨੂੰ ਦਵਾਈ ਦਿੰਦੇ ਹੈਗੇ ਆ।
ਬੱਚਿਆਂ ਦੇ ਵਿੱਚ ਵੀ ਕੋਈ ਬੱਚੇ ਪੇਸ਼ੈਂਟਸ ਵੀ ਆਉਂਦੇ ਤੁਹਾਡੇ ਕੋਲ ਜਦੋਂ ਜਿਹਨਾਂ ਦੇ ਜੁਆਇੰਟਸ ਪੇਨ ਹੋਣ ਲੱਗ ਪੈਂਦੇ, ਫਿਰ ਉਹਨਾਂ ਨੂੰ ਕਿਵੇਂ ਗਾਈਡ ਕਰਦੇ?
ਜੀ, ਬੱਚਿਆਂ ਵੀ ਸਾਡੇ ਕੋਲੇ ਆਉਂਦੇ ਆ, ਜਿਵੇਂ 16 ਸਾਲ ਦੇ ਛੋਟੇ ਉਮਰ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਜੁਵਨਾਈਲ ਅਰਥਰਾਈਟਿਸ ਆਪਾਂ ਕਹਿੰਦੇ ਆ ਕਿ ਜਿਹੜਾ ਬੱਚਿਆਂ 'ਚ ਗਠੀਆ ਹੁੰਦਾ, ਸਾਡੇ ਕੋਲੇ ਆਉਂਦੇ ਆ ਬੱਚੇ। ਉਹਨਾਂ ਨੂੰ ਵੀ ਅਸੀਂ ਮੈਡੀਸਨਸ ਹੀ ਦਿੰਦੇ ਆ ਖਾਣ ਵਾਸਤੇ, ਜਿਵੇਂ ਕੈਪਸੂਲਸ ਦਿੰਦੇ ਆ, ਅਗਰ ਬੱਚਾ ਕੈਪਸੂਲ ਨਹੀਂ ਖਾ ਪਾਉਂਦਾ ਤਾਂ ਪਾਊਡਰ ਦੇ ਦਿੰਦੇ ਆ, ਹਨਾ, ਜੂਸਿਸ ਬੱਚੇ ਪੀ ਲੈਂਦੇ ਆ ਈਜ਼ੀਲੀ। ਤਾਂ ਇਦਾਂ ਦੀ ਦਵਾਈਆਂ ਅਸੀਂ ਬੱਚਿਆਂ ਨੂੰ ਦਿੰਦੇ ਆ ਜਿਹਦੇ ਨਾਲ ਬੱਚੇ ਠੀਕ ਹੋ ਜਾਂਦੇ ਆ।
ਮਤਲਬ ਬੱਚਿਆਂ ਲਈ ਥੋੜੀ ਅਲੱਗ ਡੋਜ਼ ਵੀ ਹੁੰਦੀ, ਕਿਉਂਕਿ ਬੱਚੇ ਦਵਾਈਆਂ ਦੇਖ ਕੇ ਡਰ ਜਾਂਦੇ।
ਜੀ, ਅਸੀਂ ਡੋਜ਼ਿਸ ਘਟਾ ਦਿੰਦੇ ਆ। ਜੋ ਬੱਚਿਆਂ ਦੀ ਅਡਲਟ ਡੋਜ਼ ਜਿਹੜੀ ਹੈਗੀ ਆ ਉਹ ਜ਼ਿਆਦਾ ਹੁੰਦੀ ਹੈ, ਬੱਚਿਆਂ ਨੂੰ ਉਹੀ ਆਪਾਂ weight ਦੇ ਅਕੋਰਡਿੰਗ ਦਿੰਦੇ ਆ ਬੱਚਿਆਂ ਨੂੰ ਨਾ ਦਵਾਈ ਜੀ।
ਤੇ ਜਦੋਂ ਕੋਈ ਪੇਰੈਂਟਸ ਆਪਣੇ ਬੱਚੇ ਨੂੰ ਲੈ ਕੇ ਆਉਂਦਾ, ਕਿਉਂਕਿ ਬੱਚੇ ਛੋਟੀ ਉਮਰ ਦੇ ਹੁੰਦੇ ਨਾ, ਪੇਰੈਂਟਸ ਨੂੰ ਡਰ ਹੁੰਦਾ ਆ ਕਿ ਕਿਤੇ ਸਾਡੇ ਬੱਚੇ ਨੂੰ ਗਲਤ ਕੋਈ ਦਵਾਈ ਦੇ ਦਿੱਤੀ, ਉਹਦੀ ਸਾਰੀ ਲਾਈਫ ਤੇ ਇਫੈਕਟ ਕਰੂਗਾ, ਹਨਾ। ਤੇ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਤੇ ਲੋਕ ਯਕੀਨ ਕਰਦੇ ਆ ਤਾਂ ਆਉਂਦੇ ਆ, ਹਨਾ। ਪਰ ਇੱਕ ਸਵਾਲ ਮੇਰਾ ਇਹ ਵੀ ਆ, ਤੁਸੀਂ ਇੱਕ ਪਹਿਲਾਂ ਗੱਲ ਕੀਤੀ ਕਿ ਜਿਮ ਕਈ ਛੋਟੀ ਉਮਰ 'ਚ ਜੁਆਇਨ ਕਰ ਲੈਂਦੇ ਆ, ਉਹ ਇਫੈਕਟ ਕਰਦਾ, ਹਨਾ। ਤੇ ਕਿੰਨੀ ਉਮਰ ਏਜ ਹੋਣੀ ਚਾਹੀਦੀ ਹੈ ਜੇ ਬੇਸਿਕਲੀ ਬੱਚੇ ਜਿਹੜੇ ਜਿਮ ਜੁਆਇਨ ਕਰਨੀ ਆ?
ਦੇਖੋ, ਜਿਮ ਕਰਨਾ ਕੋਈ ਗਲਤ ਨਹੀਂ ਹੈਗਾ। ਅਗਰ ਤੁਸੀਂ 20 ਪਲੱਸ ਹੈਗੇ ਹੋ, 25 ਪਲੱਸ ਹੈਗੇ ਹੋ, ਤੁਸੀਂ ਜਿਮ ਕਰ ਸਕਦੇ ਹੋ, ਬਟ ਬਹੁਤ ਜ਼ਿਆਦਾ ਹੈਵੀ weight ਨਹੀਂ ਚੱਕਣਾ, ਹੈ ਨਾ। weight ਚੱਕਣ ਕਰਕੇ ਕਈ ਵਾਰ ਕਮਰ ਦੀ ਪ੍ਰੋਬਲਮ ਆ ਜਾਂਦੀ ਹੈ। ਬਹੁਤ ਜ਼ਿਆਦਾ ਪ੍ਰੋਟੀਨਸ ਨਹੀਂ ਖਾਣਾ, ਜਿਵੇਂ ਇੱਕ ਦੂਜੇ ਨੂੰ ਦੇਖ ਦੇਖ ਕੇ ਪ੍ਰੋਟੀਨ ਖਾਂਦੇ ਰਹਿੰਦੇ ਆ, ਕ੍ਰੈਟਨਾਈਨ ਖਾਂਦੇ ਰਹਿੰਦੇ ਆ, ਉਹ ਫਿਰ ਇਨ ਲੌਂਗ ਟਰਮ ਆਪਣੀ ਕਿਡਨੀਜ਼ ਤੇ ਵੀ ਇਫੈਕਟ ਕਰਦਾ ਹੈ ਔਰ ਆਪਣੇ ਜੁਆਇੰਟਸ ਦੇ ਵਿੱਚ ਯੂਰਿਕ ਐਸਿਡ ਨੂੰ ਵਧਾਉਣਾ ਸ਼ੁਰੂ ਕਰ ਦਿੰਦਾ, ਤਾਂ ਫਿਰ ਬੱਚਿਆਂ ਨੂੰ ਪੇਨਸ ਹੁੰਦੀ ਹੈ। ਤਾਂ ਆਪਾਂ ਨੈਚੁਰਲ ਹੈਲਦੀ ਡਾਈਟ ਲਈਏ, ਪ੍ਰੋਟੀਨ ਖਾਓ ਬਟ ਹੈਲਦੀ ਘਰ ਦਾ ਪ੍ਰੋਟੀਨ ਖਾਣਾ ਹੈ, ਕੋਈ ਇਹ ਸਪਲੀਮੈਂਟਸ ਨਹੀਂ ਖਾਣੇ ਹੈਗੇ ਉਹਦੇ।
ਜੁਆਇੰਟਸ ਪੇਨਸ ਲਈ ਤੁਸੀਂ ਐਕਸਰਸਾਈਜ਼ ਵਗੈਰਾ ਵੀ ਕੁਝ ਰਿਕਮੈਂਡ ਕਰਦੇ?
ਐਕਸਰਸਾਈਜ਼ ਜ਼ਰੂਰ ਆਪਾਂ ਕਹਿੰਦੇ ਹਾਂ, ਸਵੇਰੇ ਉੱਠ ਕੇ ਹਲਕੇ ਹਲਕੇ ਆਪਣੇ ਸਾਰੇ ਜੁਆਇੰਟਸ ਦਾ ਮੂਵਮੈਂਟ ਕਰੋ। ਯੋਗਾ ਸਭ ਤੋਂ ਅੱਛਾ ਹੈ। ਅਗਰ ਤੁਸੀਂ ਯੋਗਾ ਕਲਾਸ ਕਰਨਾ ਚਾਹੁੰਦੇ ਹੋ ਜਾਂ ਯੋਗਾ YouTube ਤੇ ਅੱਜਕੱਲ ਦੇਖ ਕੇ ਬਹੁਤ ਕੁਝ ਹੈ। ਅਗਰ ਕਮਰ ਦਰਦ ਰਹਿੰਦੀ ਹੈ, ਇਕੱਲਾ ਸੂਰਿਆ ਨਮਸਕਾਰ ਹੀ ਅਗਰ ਤੁਸੀਂ ਕਰ ਲੈਂਦੇ ਹੋ, ਤੁਹਾਡੀ ਕਮਰ ਦਰਦ ਬਿਲਕੁਲ ਠੀਕ ਹੋ ਜਾਏਗੀ।
ਤੇ ਫਿਰ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਤੇ ਲੋਕ ਯਕੀਨ ਕਿਉਂ ਕਰਨ, ਕੋਈ ਖਾਸੀਅਤ ਦੱਸੋ।
ਖਾਸੀਅਤ ਇਹੀ ਹੈ ਕਿ ਮੈਨੂੰ ਇੱਥੇ 8 ਸਾਲ ਹੋ ਗਏ ਆ, ਅਸੀਂ ਹਜ਼ਾਰਾਂ ਲੱਖਾਂ ਪੇਸ਼ੈਂਟ ਇੱਥੇ ਠੀਕ ਕਰ ਚੁੱਕੇ ਆ। ਜੋ ਵੀ ਪੇਸ਼ੈਂਟ ਸਾਰਾ ਠੀਕ ਹੁੰਦਾ ਹੈ, ਅਸੀਂ ਉਹਨਾਂ ਦੇ ਰਿਵਿਊਜ਼ ਜ਼ਰੂਰ ਸ਼ੇਅਰ ਕਰਦੇ ਹਾਂ। ਅਸੀਂ ਆਪ ਹੀ ਉਹਨਾਂ ਦੀ ਵੀਡੀਓਜ਼ ਬਣਾ ਕੇ ਪਾਉਂਦੇ ਹਾਂ ਤੇ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਦਿੱਕਤ ਹੈਗੀ ਹੈ ਤਾਂ ਜ਼ਰੂਰ ਮਿਲੋ ਇੱਕ ਵਾਰੀ, ਤੁਹਾਡੀ ਪ੍ਰੋਬਲਮ ਦਾ ਜ਼ਰੂਰ ਅਸੀਂ ਸੋਲੂਸ਼ਨ ਕੱਢਾਂਗੇ।
ਕੋਈ ਫਰਾਡ ਵਗੈਰਾ ਤਾਂ ਨਹੀਂ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਡੀਸਨਸ ਅਸੀਂ ਵੀ ਇਹੀ ਯੂਜ਼ ਕਰਦੇ ਹਾਂ, ਸਾਨੂੰ ਵੀ ਜੇ ਕੁਝ ਦੁਖਦਾ ਹੈ ਅਸੀਂ ਵੀ ਇਹੀ ਦਵਾਈਆਂ ਹੀ ਖਾਂਦੇ ਹੈਗੇ ਹਾਂ ਜੀ।
ਸੋ ਤੁਸੀਂ ਦੇਖਿਆ ਕਿ ਆਪਾਂ ਡਾਕਟਰ ਵੰਦਨਾ ਦੇ ਨਾਲ ਗੱਲਬਾਤ ਕੀਤੀ ਹੈ, ਇੱਕ ਇੱਕ ਚੀਜ਼ ਜਾਣਨ ਬਾਰੇ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਜਿਹੜੇ ਸਾਡੇ ਮਰੀਜ਼ ਨੇ ਜਿਹੜੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਤੇ ਉਹਨਾਂ ਨੇ ਇਹ ਕਿਹਾ ਹੈ ਕਿ ਆ ਕੇ ਤੁਹਾਨੂੰ ਕਦੇ ਵੀ ਮਿਸਗਾਈਡੈਂਸ ਨਹੀਂ ਮਿਲੂਗੀ, ਯਾਨੀ ਕਿ ਤੁਹਾਨੂੰ ਖੱਜਲ ਖੁਆਰੀ ਨਹੀਂ ਹੋਊਗੀ, ਪ੍ਰੋਪਰ ਗਾਈਡੈਂਸ ਮਿਲੂਗੀ ਔਰ ਜਿਹੜੀ ਬਿਮਾਰੀ ਹੈ ਉਸ ਦਾ ਤੁਰੰਤ ਇਲਾਜ ਹੋਵੇਗਾ, ਨਾ ਕੋਈ ਆਪਰੇਟ ਤੇ ਨਾ ਹੀ ਕੋਈ ਇੰਜੈਕਸ਼ਨ, ਸਿਰਫ ਦਵਾਈਆਂ ਦੇ ਹੀ ਤੁਹਾਡੇ ਮਦਦ ਦੇ ਨਾਲ ਤੁਹਾਡਾ ਰੋਗ ਜੜ੍ਹ ਤੋਂ ਖਤਮ ਹੋਊਗਾ ਔਰ 3-4 ਮਹੀਨਿਆਂ ਤੱਕ ਤੁਹਾਨੂੰ ਦਵਾਈ ਦਾ ਅਸਰ ਜਿਹੜਾ ਦੇਖਣ ਨੂੰ ਵੀ ਮਿਲੇਗਾ। ਤਾਂ ਤੁਸੀਂ ਧੱਕੇ ਨਾ ਖਾਓ ਤੇ ਡਾਕਟਰ ਸ਼ਾਰਦਾ ਆਯੁਰਵੈਦਿਕ ਸੈਂਟਰ ਪਹੁੰਚੋ।